ਅੱਜ ਕਲਾਨੌਰ ਵਿੱਚ ਕਰੀਬ 12 ਸਾਲਾਂ ਬਾਅਦ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਨਾਮਜ਼ਦਗੀਆਂ ਦੇ ਆਖਰੀ ਦਿਨ ਵੱਖ-ਵੱਖ ਪਾਰਟੀ ਦੇ ਉਮੀਦਵਾਰਾਂ ਵੱਲੋਂ ਅਮਨ ਅਮਾਨ ਨਾਲ ਆਪੋ ਆਪਣੇ ਕਾਗਜ਼ ਤਹਿਸੀਲਦਾਰ ਲਛਮਣ ਸਿੰਘ ਦੀ ਹਾਜ਼ਰੀ ਵਿੱਚ ਜਮ੍ਹਾਂ ਕਰਵਾਏ ਗਏ। ਇਸ ਮੌਕੇ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਉਸ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਸਨ। ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂ ਸੁਖਜਿੰਦਰ ਸਿੰਘ ਸੋਨੂ ਲੰਗਾਹ ਵੱਲੋਂ ਆਪਣੀ ਪਾਰਟੀ ਦੇ ਛੇ ਪੰਚਾਇਤਾਂ ਵਿੱਚ ਸਰਪੰਚੀ ਅਤੇ ਮੈਂਬਰੀ ਦੇ ਚਾਹਵਾਨ ਉਮੀਦਵਾਰਾਂ ਦੀਆਂ ਫਾਈਲਾਂ ਪ੍ਰਸ਼ਾਸਨ ਨੂੰ ਜਮ੍ਹਾਂ ਕਰਵਾਈਆਂ ਗਈਆਂ ਤੇ ਉੱਥੇ ਬੀਜੇਪੀ ਦੇ ਆਗੂ ਨਰਿੰਦਰ ਵਿਜ ਵੱਲੋਂ ਆਪਣੇ ਆਜ਼ਾਦ ਉਮੀਦਵਾਰ ਵਜੋਂ ਸਰਪੰਚੀ ਦੇ ਕਾਗਜ਼ ਜਮ੍ਹਾਂ ਕਰਵਾਏ ਗਏ। ਇਸ ਮੌਕੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਛੋਟੇ ਭਰਾ ਪਰਮਿੰਦਰ ਸਿੰਘ ਰੰਧਾਵਾ ਵੱਲੋਂ ਆਪਣੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਜਿੱਤ ਦਾ ਦਾਅਵਾ ਕਰਦੇ ਨਜ਼ਰ ਆਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਜਿੰਦਰ ਸਿੰਘ ਸੋਨੂ ਲੰਗਾਹ ਨੇ ਕਿਹਾ ਕਿ ਕਰੀਬ 12.5 ਸਾਲ ਬਾਅਦ ਕਲਾਨੌਰ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਦੇ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੀਆਂ ਦੇ ਸਾਰੀਆਂ ਪੰਚਾਇਤਾਂ ਵਿੱਚ ਵੱਖ-ਵੱਖ ਉਮੀਦਵਾਰਾਂ ਦੀਆਂ ਫਾਈਲਾਂ ਜਮ੍ਹਾਂ ਕਰਵਾਈਆਂ ਗਈਆਂ ਹਨ। ਇਸ ਮੌਕੇ ਸੋਨੂ ਲੰਗਾਹ ਨੇ ਸਰਕਾਰ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਲੋਕਾਂ ਨੇ ਮਿਹਨਤ ਨਾਲ ਕਾਗਜ਼ ਭਰੇ ਹਨ, ਇਹਨਾਂ ਨੂੰ ਬਹਾਲ ਕਰਕੇ ਬਿਲਕੁਲ ਨਿਰਪੱਖ ਤਰੀਕੇ ਨਾਲ ਚੋਣਾਂ ਕਰਵਾਈਆਂ ਜਾਣ, ਜਿਸ ਨਾਲ ਪੰਜਾਬ ਸਰਕਾਰ ਵੱਲੋਂ ਆਪਣੇ 4 ਸਾਲ ਦੇ ਕਰਵਾਏ ਗਏ ਕਾਰਜਕਾਲ ਦੌਰਾਨ ਕੰਮਾਂ ਦਾ ਪਤਾ ਲੱਗੇਗਾ ਤੇ ਉੱਥੇ ਹੀ ਦੂਸਰੀਆਂ ਪਾਰਟੀਆਂ ਨੂੰ ਵੀ ਪਤਾ ਲੱਗੇਗਾ ਕਿ ਲੋਕ ਕਿਸ ਦੇ ਹੱਕ ਵਿੱਚ ਫਤਵਾ ਦਿੰਦੇ ਹਨ। Bureau report, all Punjab news.
ਕਰੀਬ 12.5 ਸਾਲ ਬਾਅਦ ਕਲਾਨੌਰ ਪੰਚਾਇਤ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ। 2013 ਦੀ ਜੂਨ ਮਹੀਨੇ ਦੀਆਂ ਇਲੈਕਸ਼ਨਾਂ ਹੋਈਆਂ ਨੇ ਤੇ ਬਹੁਤ ਵੱਡੀ ਪੰਚਾਇਤ ਹੈ। ਲੋਕ ਬਹੁਤ ਦੇਰ ਤੋਂ ਨਿਰਾਸ਼ਾ ਦੇ ਵਿੱਚ ਸੀਗੇ ਕਿਉਂਕਿ ਕੰਮਾਂ ਵਾਸਤੇ ਲੋਕਲ ਲੋੜ ਪੈਂਦੀ ਸੀਗੀ। ਅੱਜ ਕਾਗਜ਼ ਭਰੇ ਜਾ ਰਹੇ ਆ 6 ਪੰਚਾਇਤਾਂ ਦੇ ਤੇ ਅਲੱਗ-ਅਲੱਗ ਉਮੀਦਵਾਰ ਆ ਕੇ ਬੜੇ ਵਧੀਆ ਤਰੀਕੇ ਦੇ ਨਾਲ, ਬੜੇ ਠੰਡ ਠੰਡੌਲੇ ਦੇ ਨਾਲ ਕਾਗਜ਼ ਭਰੇ ਜਾ ਰਹੇ ਆ। ਸਰਕਾਰ ਨੂੰ ਇੱਕੋ ਹੀ ਅਪੀਲ ਹੈ ਕਿ ਕਾਗਜ਼ ਲੋਕਾਂ ਨੇ ਮਿਹਨਤ ਨਾਲ ਭਰੇ ਆ, ਇਹਨਾਂ ਨੂੰ ਬਹਾਲ ਰੱਖ ਕੇ ਤੇ ਇਸ ਪੰਚਾਇਤ ਦੇ ਵਿੱਚ ਇਲੈਕਸ਼ਨ ਕਰਵਾਈ ਜਾਏ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਜੇ ਸਰਕਾਰ ਦੇ ਕੀਤੇ ਹੋਏ 4 ਸਾਲ ਦੇ ਕੰਮਾਂ ਦਾ ਤੇ ਸਾਨੂੰ ਵੀ ਪਤਾ ਲੱਗ ਜੇ ਕਿ ਲੋਕ ਅਕਾਲੀ ਦਲ ਜਾਂ ਕਿਹੜੀ ਪਾਰਟੀ ਨੂੰ ਸਮਰਥਨ ਦਿੰਦੇ ਆ। ਇਸ ਕਰਕੇ ਸਾਰੇ ਹੀ ਆਰਓ ਸਾਹਿਬਾਨ ਤੇ ਸਰਕਾਰ ਨੂੰ ਇਹ ਬੇਨਤੀ ਹੈ ਕਿ ਕਾਗਜ਼ ਤਾਂ ਜਮ੍ਹਾਂ ਕਰਵਾ ਰਹੇ ਜੇ, ਹੁਣ ਇਹਨਾਂ ਨੂੰ ਬਹਾਲ ਵੀ ਰਹਿਣ ਦਿਓ।
ਪਿਛਲੀ ਵਾਰ ਜਦੋਂ ਡੇਰਾ ਬਾਬਾ ਨਾਨਕ ਪੰਚਾਇਤ ਸਮਿਤੀ ਦੇ ਚੁਣਾਵ ਵੇਲੇ ਜੋ ਹਾਲਾਤ ਬਣੇ ਸਨ, ਤੁਹਾਨੂੰ ਕੀ ਲੱਗਦਾ ਕਿ ਇੱਥੇ ਤੇ ਨਹੀਂ ਕੋਈ ਇਦਾਂ ਦੀ ਗੱਲ?
ਨਹੀਂ, ਹਜੇ ਤੱਕ ਤਾਂ ਇੱਥੇ ਕੋਈ ਇਦਾਂ ਦੀ ਗੱਲ ਨਹੀਂ ਗੀ। ਬੜੇ ਵਧੀਆ ਠੰਡ ਠੰਡੌਲੇ ਦੇ ਨਾਲ ਭਰੇ ਜਾਣ ਡੇ ਆ ਕਾਗਜ਼ ਤੇ ਕਿਉਂਕਿ ਪੰਚਾਇਤਾਂ ਸਾਰੀਆਂ 6 ਆ, ਪੁਲਿਸ ਦਾ ਵੀ ਪ੍ਰਸ਼ਾਸਨ ਦਾ ਵੀ ਕਾਫੀ ਸਖਤ ਰੁਖ ਹੈ ਉਸ ਤੋਂ ਬਾਅਦ ਦਾ,
ਪ੍ਰਸ਼ਾਸਨ ਮਤਲਬ ਤੁਹਾਡਾ ਨਿਊਟਰਲ ਚੱਲਦਾ ਪਿਆ?
ਆ ਨਹੀਂ, ਨਿਊਟਰਲ ਇਸ ਟਾਈਮ ਤੱਕ ਤਾਂ ਠੀਕ ਹੈ, ਹੁਣ ਅੱਗੇ ਦੇਖਦੇ ਹਾਂ ਕੀ ਚੱਲਦਾ।
ਕੀ ਪੋਜੀਸ਼ਨ ਕੀ ਹੈ ਅਕਾਲੀ ਦਲ ਦੀ?
ਬਹੁਤ ਵਧੀਆ ਹੈ ਜੀ, ਲੋਕ ਅਕਾਲੀ ਦਲ ਦੇ ਹੱਕ 'ਚ ਨੇ ਕਲਾਨੌਰ ਸ਼ਹਿਰ ਦੇ ਕਸਬੇ ਦੇ ਵਿੱਚੋਂ ਖਾਸ ਕਰ, ਕਿਉਂਕਿ ਇੱਥੇ ਅਕਾਲੀ ਦਲ ਨੇ ਹੀ ਇਹ ਇੱਕ ਪੰਚਾਇਤ ਸੀਗੀ ਵੱਡੀ, ਅਸੀਂ ਇਹਨੂੰ 6 ਪੰਚਾਇਤਾਂ ਦੇ ਰੂਪ ਦੇ ਵਿੱਚ ਕੀਤਾ ਸੀ, ਕਿਉਂਕਿ ਬਹੁਤ ਵੱਡਾ ਸੀ ਇਹ ਨਗਰ। ਇੱਕ ਸਾਡੇ ਇਸ ਮੇਰੇ ਖਿਆਲ ਨਾਲ ਪੰਜਾਬ ਦਾ ਹੀ ਸਭ ਤੋਂ ਵੱਡਾ ਨਗਰ ਹੋਣਾ ਹੈ ਨਗਰਾਂ ਦੇ ਵਿੱਚੋਂ, ਜਿਹੜੇ 2, 4, 5 ਪਿੰਡਾਂ ਦੇ ਵਿੱਚੋਂ। ਇਸ ਕਰਕੇ ਇਹਦੇ ਵਿੱਚ ਡਿਵੈਲਪਮੈਂਟ ਬਹੁਤ ਵੱਡੇ ਲੈਵਲ ਤੇ ਕਰਾਈ ਗਈ ਸੀਗੀ। ਹਰ ਇੱਕ ਜਿਹੜੀ ਗਲੀ 'ਚ ਚੱਲ ਜਾਓਗੇ, ਉਹ ਗਲੀ ਪੱਕੀ ਹੈ, ਉਹ ਅਕਾਲੀ ਦਲ ਦੀ ਦੇਣ ਹੈ। ਤੇ ਇਸ ਕਰਕੇ ਉਮੀਦ ਹੈ ਕਿ ਵਧੀਆ ਤਰੀਕੇ ਨਾਲ ਜਿੱਤਾਂਗੇ।
6 ਚੋਂ ਕਿੰਨੀ ਹੈ?
6 ਚੋਂ ਜੋ ਪਰਮਾਤਮਾ ਦਊਗਾ, ਅਸੀਂ ਤਾਂ 6 ਚੋਂ 6 ਹੀ ਕਹਿੰਦੇ ਆ। ਬਾਕੀ ਦੇਣਾ ਰਾਜ ਭਾਗ ਜੋ ਕਰਨਾ ਹੈ ਉਹ ਉਸ ਅਕਾਲ ਪੁਰਖ ਨੇ, ਜਿਹਦੇ 'ਚ ਉਹਦੀ ਰਜ਼ਾ ਹੋਊਗੀ।
ਮੁੱਖ ਮੁਕਾਬਲਾ ਕਿਹਨਾਂ ਦਾ?
ਮੁੱਖ ਮੁਕਾਬਲਾ ਸਰਕਾਰ ਨਾਲ ਹੀ ਹੁੰਦਾ ਹੈ ਜੀ, ਤੇ ਸਰਕਾਰ ਦੀਆਂ ਨਾਕਾਮੀਆਂ ਲੋਕਾਂ ਦੇ ਸਾਹਮਣੇ ਹੁਣ ਦੇਖਦੇ ਹਾਂ ਕਿ ਕੀ ਬਣਦਾ ਹੈ।
ਲਿਆਓ।
ਕਾਗਜ਼ ਕੱਟ ਕੇ ਬਣਦੇ ਆ ਕਿ ਇਲੈਕਸ਼ਨ ਕਰਾ ਕੇ ਬਣਦੇ ਆ।
ਨਰਿੰਦਰ ਵਿੱਚ ਆ, ਮੈਂ ਕਲਾਨੌਰ ਜੈਲਦਾਰਾ ਪੰਚਾਇਤ ਤੋਂ, ਜੋ ਕਿ ਇੱਕ ਜਨਰਲ ਪੰਚਾਇਤ ਆ, ਉਹਦੇ ਵਿੱਚ ਮੈਂ ਨਾਮਜ਼ਦਗੀ ਭਰਨ ਆਇਆ ਇੱਥੇ।
ਕਿਹੜੀ ਪਾਰਟੀ ਵੱਲੋਂ?
ਮੈਂ ਆਜ਼ਾਦ ਆ, ਕਿਉਂਕਿ ਜਿਹੜੀਆਂ ਪੰਚਾਇਤ ਦੀਆਂ ਦੇ ਚੁਣਾਵ ਹੁੰਦੇ ਨੇ, ਜਿਹੜੇ ਸਰਪੰਚੀ ਦੇ ਚੁਣਾਵ ਹੁੰਦੇ ਨੇ, ਕਿਸੇ ਪਾਰਟੀ ਸਿੰਬਲ ਤੇ ਨਹੀਂ ਹੁੰਦੇ, ਇਹ ਸਾਂਝੇ ਹੁੰਦੇ ਨੇ।
ਵੈਸੇ ਕਿਹੜੀ ਪਾਰਟੀ ਵੱਲੋਂ?
ਇਹ ਮੈਂ ਬੀਜੇਪੀ ਨਾਲ ਬਿਲੋਂਗ ਕਰਦਾ ਤੇ ਇਹ ਇਲੈਕਸ਼ਨ ਜਿਹੜਾ ਵਾ ਇਹ ਇੱਕ ਫੇਅਰ ਐਂਡ ਫ੍ਰੀ ਹੋਣਾ ਚਾਹੀਦਾ, ਮੇਰੀ ਇਹ ਮੰਗ ਆ। ਔਰ ਮੈਨੂੰ ਉਮੀਦ ਆ ਕਿ ਹਲਕਾ ਵਿਧਾਇਕ ਜਿਹੜੇ ਨੇ, ਅਜੇ ਇੱਕ ਸਾਲ ਵੀ ਨਹੀਂ ਹੋਇਆ ਉਹਨਾਂ ਨੂੰ ਵਿਧਾਇਕ ਬਣਿਆ ਨੂੰ ਅਪਰੋਕਸੀਮੇਟ, ਤੇ ਇਦਾਂ ਦਾ ਕੋਈ ਵੀ ਗਲਤ ਡਿਸੀਜਨ ਨਹੀਂ ਲੈਣਗੇ ਉਹ ਕਿ ਜਿਹੜਾ ਕਿਸੇ ਦੇ ਪੇਪਰ ਰੱਦ ਕਰਨ ਦੀ ਸਿਫਾਰਿਸ਼ ਕਰਨ ਉਹ। ਮੈਂ ਉਹ ਕਹਾਂਗਾ ਕਿ ਫ੍ਰੀ ਐਂਡ ਫੇਅਰ, ਕਿਉਂਕਿ ਮੈਂ ਬੀਡੀਓ ਸਾਹਿਬ ਦੇ ਨਾਲ ਇਨ ਟੱਚ ਸੀਗਾ। ਬੀਡੀਓ ਸਾਹਿਬ ਚੁੱਲ੍ਹਾ ਟੈਕਸ ਟਾਈਪ ਦੀਆਂ ਰਸੀਦਸ ਜਿਹੜੀਆਂ ਨੇ ਉਹ ਨਹੀਂ ਦਿੰਦੇ ਪਏ, ਔਰ ਮੇਰੇ ਕੋਲ ਔਨ ਰਿਕਾਰਡ ਆ ਸਾਰੀਆਂ ਚੀਜ਼ਾਂ। ਔਰ ਮੈਂ ਉਸ ਦੇ ਸੰਦਰਭ ਦੇ ਵਿੱਚ ਆਪਾਂ ਸਾਰੇ ਆਪਣੇ ਕੈਂਡੀਡੇਟਸ ਦੇ ਐਫੀਡੇਵਿਟ ਆਪਾਂ ਲਗਵਾ ਦਿੱਤੇ ਨੇ। ਐਫੀਡੇਵਿਟ ਲਗਵਾ ਕੇ ਕਿ ਆਪਾਂ ਮੌਕੇ ਤੇ ਸਾਰੇ ਜੋ ਵੀ ਡਿਊਜ਼ ਨੇ ਉਹ ਦੇਣ ਲਈ ਰੈਡੀ ਆ, ਤੇ ਸਾਨੂੰ ਕੋਈ ਵੀ ਇਤਰਾਜ਼ ਨਹੀਂ ਹੈ। ਜੇਕਰ ਤੁਸੀਂ ਸਾਡੇ ਕੋਲ ਡਿਊਜ਼ ਕੱਢਦੇ ਹੋ ਤੇ ਸਾਡੇ ਕੋਲ ਲੈ ਸਕਦੇ ਹੋ।
ਤੁਹਾਨੂੰ ਖਦਸ਼ਾ ਹੈਗਾ ਕੋਈ ਵੀ ਇਦਾਂ ਦੀ ਕੋਈ?
ਵੇਖੋ ਜੀ, ਜੇਕਰ ਪੰਚਾਇਤ ਸੈਕਟਰੀ ਗਾਇਬ ਕੀਤਾ ਹੋਇਆ ਤੇ ਇਹਦਾ ਮਤਲਬ ਕੀ ਆ? ਇਹਦੇ ਤੋਂ ਤਾਂ ਸਿੱਧਾ ਕਲੀਅਰ ਕੱਟ ਹੈ ਕਿ ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਚਾਹੁੰਦੇ, ਇਹ ਕੁਛ ਨਾ ਕੁਛ ਇਹਦੇ ਵਿੱਚ ਗੜਬੜੀ ਚਾਹੁੰਦੇ ਨੇ। ਤੇ ਇਹਦਾ ਖਦਸ਼ਾ ਕੀ ਹੈ ਕਿ ਆਲਮੋਸਟ ਕਲੀਅਰ ਹੀ ਹੈ ਕਿ ਜੇਕਰ ਇਹ ਪੇਪਰ ਜੇ ਵਾਕਈ ਹੀ ਇਮਾਨਦਾਰ ਨੇ, ਕਹਿੰਦੇ ਆ ਜੀ ਬਦਲਾਅ ਵਾਲੀ ਸਰਕਾਰ ਆਈ ਆ, ਤੇ ਜੇ ਇੱਥੇ ਕਲਾਨੌਰ ਦੇ ਵਿੱਚ ਤੇ ਅੱਜ ਤੱਕ ਕੋਈ ਇਹ ਪਰੰਪਰਾ ਨਹੀਂ ਹੈਗੀ ਕਿ ਕਿਸੇ ਦੇ ਪੇਪਰ ਰੱਦ ਕਰਾਉਣ ਦੀ, ਤੇ ਮੈਂ ਕਹਿੰਦਾ ਕਿ ਇਹ ਨਵੀਂ ਪਰੰਪਰਾ ਵੀ ਨਾ ਚਲਾਉਣ ਤੇ ਇਮਾਨਦਾਰੀ ਨਾਲ ਇਲੈਕਸ਼ਨ ਕਰਾਉਣ, ਪਤਾ ਲੱਗ ਜਾਏਗਾ ਕਿ ਕੀ ਡੱਬਿਆਂ ਚੋਂ ਨਿਕਲਦਾ।
ਜੇ ਇਮਾਨਦਾਰੀ ਨਾਲ ਇਲੈਕਸ਼ਨ ਹੁੰਦੇ ਆ ਤੇ ਫਾਈਟ ਕਿਹਦੀ ਵੇਖਦੇ?
ਫਾਈਟ ਵੇਖੋ ਜੀ, ਜਿਹੜਾ ਵੀ ਕੈਂਡੀਡੇਟ ਘਰੋਂ ਨਿਕਲਦਾ ਉਹ ਆਪਣੇ ਆਪ 'ਚ ਮਜ਼ਬੂਤ ਹੋ ਕੇ ਨਿਕਲਦਾ, ਕੋਈ ਵੀ ਕੈਂਡੀਡੇਟ ਕਿਸੇ ਤੋਂ ਘੱਟ ਨਹੀਂ ਹੁੰਦਾ। ਤੇ ਪਰ ਆਪ ਹੀ ਜਦੋਂ ਰਿਜ਼ਲਟਸ ਆਣਗੇ ਉਦੋਂ ਉਹ ਡੱਬਿਆਂ 'ਚੋਂ ਪਤਾ ਚੱਲ ਹੀ ਜਾਏਗਾ ਕਿ ਕੀ ਨਿਕਲਦਾ। ਠੀਕ ਹੈ ਜੀ। ਔਰ ਮੇਰੇ ਪਿਤਾ ਜੀ ਪਹਿਲਾਂ ਸੇਵਾ ਕਰ ਚੁੱਕੇ ਨੇ ਇਸ ਪੰਚਾਇਤ ਦੀ, ਔਰ ਇਸ ਵਾਰ ਮੇਰੇ ਜਿਹੜੇ ਪੰਚਾਇਤ ਦੇ ਮੋਤਬਰ ਨੇ ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਕਹਿੰਦੇ ਕਿ ਤੂੰ ਇਲੈਕਸ਼ਨ ਲੜ।
12 ਸਾਲ ਬਾਅਦ ਇਲੈਕਸ਼ਨ ਹੁੰਦੇ ਆ।
ਨਹੀਂ ਸਰ, ਇਹ ਇਲੈਕਸ਼ਨ 12 2013 ਚ ਪਿਛਲੀ ਵਾਰ ਹੋਈ ਸੀਗੀ। 2013 ਤੋਂ ਬਾਅਦ 5 ਸਾਲ ਦੇ ਬਾਅਦ 2018 ਚ ਹੋਣੀ ਸੀਗੀ। 2018 ਤੋਂ ਬਾਅਦ ਹੁਣ ਹੁੰਦੀ ਹੈ 7-8 ਸਾਲ ਬਾਅਦ। 7-8 ਸਾਲ ਬਾਅਦ, ਮਤਲਬ ਜਿਹੜੇ 7 ਸਾਲ ਤੋਂ ਇਹ ਜਿਹੜੀ ਪੰਚਾਇਤ ਆ ਬਿਨਾ ਮੋਤਬਰ, ਬਿਨਾ ਸਰਪੰਚ, ਬਿਨਾ ਪੰਚ ਤੋਂ ਆ।